ਤੇ ਪਰਮਾਤਮਾ ਦੀ ਅਪਾਰ ਕਿਰਪਾ ਹੈ ਸਹਾਰਾ ਕਲੱਬ ਤੇ ਤੇ ਕਰੀਬ ਦਸ ਪੰਦਰਾਂ ਸਾਲ ਹੋ ਗਏ ਆ, ਲਗਾਤਾਰ ਜਲ ਸੇਵਾ ਸਟੇਸ਼ਨ ਤੇ ਚੱਲਦੀ ਹੈ ਸਾਡੀ। ਤੇ ਸਰਦੀਆਂ ਦੇ ਮੌਸਮ 'ਚ ਅਸੀਂ ਤੜਕਸਾਰ ਤੋਂ ਹੀ ਚਾਹ ਦਾ ਲੰਗਰ, ਕੱਪੜਿਆਂ ਦਾ ਲੰਗਰ, ਦਵਾਈਆਂ ਦਾ ਲੰਗਰ ਇੱਥੇ ਸਹਾਰਾ ਕਲੱਬ ਦੇ ਮੁੱਖ ਦਫ਼ਤਰ ਜਿਹੜਾ ਗਾਂਧੀ ਚੌਂਕ ਦੇ ਨਾਲ ਜੀਟੀ ਰੋਡ ਤੇ ਹੈ, ਉੱਥੇ ਅਸੀਂ ਇਹ ਸੇਵਾ ਜਿਹੜੀ ਹੈ ਪਰਮਾਤਮਾ ਵੱਲੋਂ ਜਿਹੜੀ ਦਿੱਤੀ ਹੈ, ਅਸੀਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ। ਪਰਮਾਤਮਾ ਨੇ ਚੰਦ ਹੀਰੇ ਜਿਹੜੇ ਸਾਡੇ ਨਾਲ ਜੁਟੇ ਦੇ ਨੇ, ਜਿਹੜੇ ਸਵੇਰੇ ਤੜਕਸਾਰ ਆ ਕੇ ਅੱਠ ਵਜੇ, ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਇਹ ਸੇਵਾ ਸਾਡੀ ਚੱਲਦੀ ਹੈ ਤੇ ਸਾਕਸ਼ਾਤ ਅਸੀਂ ਪਰਮਾਤਮਾ ਦੀ ਹਾਜ਼ਰੀ 'ਚ ਬੈਠੇ ਹੁੰਦੇ ਹਾਂ, ਪਰਮਾਤਮਾ ਦੇ ਦਰਸ਼ਨ ਹੁੰਦੇ ਆ, ਕਿਉਂਕਿ ਇੱਕ ਕੁਦਰਤ ਹੈ, ਕੁਦਰਤ ਹੀ ਪਰਮਾਤਮਾ ਹੈ। ਦੇਖੋ, ਇੱਕ ਔਂਸ ਆਉਂਦੀ ਹੈ, ਇੱਕ ਉੱਪਰੋਂ ਔਂਸ ਪਰਮਾਤਮਾ ਦਾ ਇੱਕ ਅਸ਼ੀਰਵਾਦ ਜਿਹੜਾ ਹੈ ਸਾਡੇ ਲੋਕਾਂ ਤੇ ਰੋਜ਼ ਹੀ ਦਿਖਦਾ ਹੈ, ਰੋਜ਼ ਹੀ ਅਸ਼ੀਰਵਾਦ ਲੈ ਕੇ ਅਸੀਂ ਆਪਣੇ ਘਰਾਂ 'ਚ ਲੈ ਕੇ ਜਾਂਦੇ ਹਾਂ।
ਸਭ ਜਿੱਥੇ ਲੋਕੀ ਰਜਾਈਆਂ 'ਚ ਵੜੇ, ਤੁਹਾਡੀ ਸੰਸਥਾ ਆਣ ਕੇ ਸੇਵਾ ਕਰਦੀ ਹੈ, ਉਹ ਵੱਖ ਵੱਖ ਜਗ੍ਹਾ ਤੇ ਜਾ ਕੇ ਸਮਾਨ ਵੀ ਦਿੰਦੇ ਸੀ।
ਸਰ, ਇਹ ਕਿਰਪਾ ਉਹੀ ਕਰਦਾ ਹੈ, ਹਿੰਮਤ ਉਹੀ ਦਵਾਉਂਦਾ ਹੈ। ਇੱਕ ਜਿਸ ਵਕਤ ਸਾਨੂੰ ਲੋਕ ਕਹਿੰਦੇ ਨਾ ਵੀ ਇਹ ਕੰਮ ਠੀਕ ਹੈ, ਜਿਹੜੇ ਝੁੱਗੀ ਝੌਂਪੜੀ ਵਾਲੇ ਨੇ, ਰਕਸ਼ੇ ਵਾਲੇ ਨੇ, ਜਾਂ ਰਾਹਗੀਰੀ ਨੇ, ਜਾਂ ਇਕੱਲੇ ਰਹਿੰਦੇ ਨੇ, ਜਾਂ ਕੋਈ ਇਸ ਤਰ੍ਹਾਂ ਬੇਸਹਾਰਾ ਲੋਕ ਨੇ, ਇੱਥੇ ਆ ਕੇ ਜਿਸ ਵਕਤ ਇੱਕ ਚਾਹ ਦੀ ਚੁਸਕੀ ਭਰਦੇ ਨੇ, ਨਾਲ ਰਸ ਲੈਂਦੇ ਨੇ, ਉਹਨਾਂ ਦੇ ਮੂੰਹ ਚੋਂ ਜਿਹੜੀਆਂ ਦੁਆਵਾਂ ਨਿਕਲਦੀਆਂ, ਉਸ ਦੁਆਵਾਂ ਦੇ ਸਦਕੇ 'ਚ ਸਾਨੂੰ ਇੱਕ ਆਕਸੀਜਨ ਮਿਲਦੀ ਹੈ, ਵੱਖਰੀ ਤਰ੍ਹਾਂ ਦੀ ਆਕਸੀਜਨ ਮਿਲਦੀ ਹੈ। ਸਾਨੂੰ ਸਾਡੇ ਮਨਾਂ 'ਚ, ਦਿਲਾਂ 'ਚ, ਸਾਡੇ ਮੈਂਬਰਾਂ 'ਚ ਹੋਰ ਜੋਸ਼ ਭਰਦਾ ਹੈ। ਅਸੀਂ ਕਦੇ ਪ੍ਰਮਾਤਮਾ ਨੇ ਜਦੋਂ ਦੀ ਸਹਾਰਾ ਕਲੱਬ ਸ਼ੁਰੂ ਕਰਾਈ ਹੈ, ਉਸ ਵਕਤ ਦੇ ਅਸੀਂ ਕਿਸੇ ਦਿਨ ਵੀ, ਸਾਡੇ ਰੈਗੂਲਰ ਪ੍ਰੋਜੈਕਟ ਚੱਲਦੇ ਆ, ਅਸੀਂ ਇੱਕ ਦਿਨ ਵੀ ਨਹੀਂ ਥੱਕਦੇ।
ਸਰ, ਦੇਖਿਆ ਜਾਏ ਤਾਂ ਪੰਜਾਹ ਸਾਲ ਤੋਂ ਉੱਪਰ ਦੇ, ਪੰਜਾਹ ਸਾਲ ਦੇ ਜਿਹੜੇ ਲੋਕ ਹੈ, ਸਾਰੇ ਤੁਹਾਡੇ ਨਾਲ ਜੁੜੇ ਦੇ ਔਰ ਇੱਥੇ ਆਉਂਦੇ ਵੀ ਆ, ਨੌਜਵਾਨ ਨਹੀਂ ਹੈਗੇ, ਪਰ ਬੜਾ ਮੁਸ਼ਕਲ ਹੁੰਦਾ ਹੈ ਵੈਸੇ।
ਸਰ, ਨੌਜਵਾਨ ਪੀੜ੍ਹੀ ਨਹੀਂ ਉੱਠਦੀ, ਆਪਣੇ ਬੱਚੇ ਨਹੀਂ ਉੱਠਦੇ। ਕਈ ਵਾਰ ਆਪਣੇ ਬੱਚਿਆਂ ਨੂੰ ਕਹੀਦਾ ਨਾ, ਉਹ ਨਹੀਂ ਉੱਠਦੇ, ਪਰ ਜਿਹੜੇ ਸੀਨੀਅਰ ਸਿਟੀਜ਼ਨ ਨੇ, ਸੱਤਰ ਸੱਤਰ ਸਾਲ ਦੇ ਨੇ, ਉਹ ਸਾਨੂੰ ਸਵੇਰੇ ਫੋਨ ਕਰਦੇ ਨੇ ਵੀ ਭਾਈ ਸਾਹਿਬ, ਤੁਸੀਂ ਉੱਠ ਗਏ ਹੋ? ਤੇ ਉਹਨਾਂ ਦੇ ਮਿਹਨਤ ਸਦਕਾ, ਉਹਨਾਂ ਦੇ ਫੋਨ ਦੇ, ਉਹਨਾਂ ਦੇ ਜਜ਼ਬੇ ਦੇ ਹਿਸਾਬ ਨਾਲ ਅਸੀਂ ਫਟਾਫਟ ਉੱਠ ਕੇ ਆਉਂਦੇ ਹਾਂ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਧਰਮਿੰਦਰ ਸ਼ਰਮਾ ਜੀ।
ਡਾਕਟਰ ਸਾਹਿਬ, ਇੱਥੇ ਕੀ ਕਰਨਾ ਹੈ ਤੁਸੀਂ ਅੱਜ?
ਇੱਥੇ ਸਹਾਰਾ ਕਲੱਬ ਦੀ ਟੀਮ ਨਾਲ ਹਰ ਸਾਲ ਜਦੋਂ ਆ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਵਾ, ਉਦੋਂ ਇੱਥੇ ਦਵਾਈਆਂ ਦਾ ਲੰਗਰ ਲੱਗਦਾ, ਜਿਹਦੇ ਨਾਲ ਨਾਲ ਕੱਪੜਿਆਂ ਦਾ, ਚਾਹ ਦਾ ਤਾਂ ਪਹਿਲਾਂ ਹੀ ਲੱਗ ਰਿਹਾ। ਪਿਛਲੇ ਸਾਲ ਤੋਂ ਜਿਹੜਾ ਦਵਾਈਆਂ ਦਾ ਲੰਗਰ ਵੀ ਲੱਗ ਰਿਹਾ। ਇਹ ਜਤਿੰਦਰ ਕੱਦ ਜੀ ਤੇ ਉਹਨਾਂ ਦੀ ਟੀਮ ਦਾ ਬਹੁਤ ਯੋਗਦਾਨ ਆ।
ਕਿਸ ਤਰ੍ਹਾਂ ਦੇ ਲੋਕ ਫਿਰ ਤੁਹਾਡੇ ਕੋਲ ਆਉਂਦੇ ਇੱਥੇ ਲੋਕ?
ਸਾਡੇ ਕੋਲ ਖਾਂਸੀ, ਜ਼ੁਕਾਮ, ਜਿਹੜਾ ਸਰਦੀਆਂ ਦੇ ਵਿੱਚ ਚੱਲਣਾ ਜ਼ਿਆਦਾ, ਪੈਰਾਂ ਦੀਆਂ ਵਿਆਈਆਂ ਫਟ ਜਾਣੀਆਂ ਨੇ ਤੇ ਸਿਰ ਦਰਦ, ਬੁਖਾਰ ਤੇ ਮਲ੍ਹਮ ਪੱਟੀ ਵਾਲੇ ਤਕਰੀਬਨ ਸਾਰੇ ਹੀ ਆ ਰਹੇ।
ਕਿਹੋ ਜਿਹੇ ਲੋਕ ਹੁੰਦੇ ਆ? ਗਰੀਬ ਤਬਕਾ ਆਉਂਦਾ ਵੇ?
ਗਰੀਬ ਤਬਕਾ ਹੀ ਸਾਰਾ, ਕੋਈ ਝੁੱਗੀਆਂ ਝੌਂਪੜੀਆਂ ਵਾਲੇ ਨੇ ਜਾਂ ਉਹ ਵੀਰ ਨੇ ਜਿਹੜੇ ਦਿਹਾੜੀ ਵਾਲੇ ਨੇ, ਜਿਨ੍ਹਾਂ ਦਿਹਾੜੀ ਲਾਉਣੀ ਆ, ਨਹੀਂ ਆਪਣਾ ਇਲਾਜ ਕਰਵਾ ਸਕਦੇ, ਉਹ ਆਉਂਦੇ ਨੇ। ਹੁਣ ਤੱਕ ਤਕਰੀਬਨ ਕੋਈ ਅਸੀਂ ਅਠੱਤੀ ਉਨਤਾਲੀ, ਅਜੇ ਸਵੇਰੇ ਸ਼ੁਰੂ ਹੀ ਹੋਈ ਆ, ਅਠੱਤੀ ਉਨਤਾਲੀ ਤੱਕ ਮਰੀਜ਼ ਜਿਹੜੇ ਅਸੀਂ ਵੇਖ ਚੁੱਕੇ ਹਾਂ।
ਲੱਗਦਾ ਨਹੀਂ ਬੜੀ ਵੱਡੀ ਮਨ ਨੂੰ ਸਕੂਨ ਮਿਲਦਾ ਵੀ ਜਦੋਂ ਇਹੋ ਜਿਹੇ ਲੋਕ ਆਉਂਦੇ ਸਾਡੇ ਕੋਲ?
ਬਿਲਕੁਲ ਜੀ, ਬਿਲਕੁਲ। ਉਹ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਕਿ ਉਹ ਪਰਮਾਤਮਾ ਨੇ ਕਦਰਾਂ ਹੀ ਸਾਡੀ ਡਿਊਟੀ ਲਾਈ ਆ ਤੇ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਪ੍ਰੇਮ ਸਿੰਘ।
ਪ੍ਰੇਮ ਸਿੰਘ ਜੀ, ਜਿੱਥੇ ਲੋਕੀ ਰਜਾਈਆਂ 'ਚ ਵੜੇ ਤੇ ਸਵੇਰੇ ਸਵੇਰੇ, ਪਰ ਤੁਸੀਂ ਆਣ ਕੇ ਸਵੇਰੇ ਸਵੇਰੇ ਚਾਹ ਵੰਡਦੇ ਪਏ ਹੋ, ਕੀ ਕਾਰਨ ਹੈ?
ਆ ਦੇਖੋ, ਸਾਡੇ ਜੇ ਪ੍ਰਧਾਨ ਜੀ ਹੈ ਜਤਿੰਦਰ ਕੌਰ ਜੀ, ਉਹ ਆਪਣੀ ਸਾਰੀ ਟੀਮ ਨੂੰ ਲੈ ਕੇ ਸਵੇਰੇ ਪੰਜ ਵਜੇ ਆ ਕੇ ਪਹਿਲਾਂ ਚਾਹ ਤਿਆਰ ਕਰਦੇ ਆ, ਕਿਉਂਕਿ ਇਹ ਪੋਹ ਦਾ ਮਹੀਨਾ ਹੈ, ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਨੇ, ਉਹਨਾਂ ਨੂੰ ਸਮਰਪਿਤ ਜਿਹੜੇ ਪੋਹ ਦਾ ਮਹੀਨਾ ਹਰ ਸਾਲ ਇਹ ਪੂਰਾ ਮਹੀਨਾ ਚਾਹ ਦੀ ਛਬੀਲ ਚੱਲਦੀ ਹੈ। ਇਹ ਕਿਉਂਕਿ ਬਹੁਤ ਠੰਡੀ ਠੰਡ ਹੁੰਦੀ ਹੈ, ਜ਼ੀਰੋ ਵਿਜ਼ੀਬਿਲਟੀ ਹੋਣ ਦੇ ਕਾਰਨ ਵੀ ਸਾਰੇ ਜਿਹੜੇ ਮੈਂਬਰ ਹੈ ਸਵੇਰੇ ਆ ਕੇ ਸਾਢੇ ਸਾਢੇ ਪੰਜ ਵਜੇ ਪਹਿਲਾਂ ਚਾਹ ਆਣ ਕੇ ਤਿਆਰ ਕਰਦੇ ਨੇ। ਚਾਹ ਤਿਆਰ ਕਰਨ ਤੋਂ ਬਾਅਦ ਸਾਰੇ ਮੈਂਬਰ ਅਰਦਾਸ ਕਰਕੇ ਤੇ ਉਹਨੂੰ ਅ, ਅ, ਸਾਧ ਸੰਗਤ ਨੂੰ ਵਰਤਾਉਂਦੇ ਨੇ। ਕੈਨੀ ਭਰ ਕੇ ਸਿਵਲ ਹਸਪਤਾਲ, ਬਾਬਾ ਲਾਲ ਜੀ ਦੇ ਹਸਪਤਾਲ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਤੇ ਲੇਬਰ ਚੌਂਕ ਤੇ ਇਹ ਚਾਹ ਪਹੁੰਚਾਈ ਜਾਂਦੀ ਹੈ। ਜਿਹੜੇ ਸਵੇਰੇ ਸਵੇਰੇ ਲੇਬਰ ਦੇ ਲੋਕ ਨੇ, ਉਹ ਸਵੇਰੇ ਸਵੇਰੇ ਆ ਕੇ ਚਾਹ ਪੀਂਦੇ ਨੇ, ਬਹੁਤ ਸ਼ੁਕਰਾਨਾ ਕਰਦੇ ਨੇ ਪਰਮਾਤਮਾ ਦਾ, ਕਿਉਂਕਿ ਠੰਡ ਹੋਣ ਦੇ ਬਾਵਜੂਦ ਉਹ ਸਾਰੇ ਕਾਰਖਾਨੇ ਆਪਣੇ ਘਰਾਂ ਨੂੰ ਜਾਂਦੇ ਨੇ। ਤੇ ਇਹ ਜਿਹੜੀ ਇਹ ਚਾਹ ਦਾ ਲੰਗਰ ਹੈ ਲਗਾਤਾਰ ਚੱਲਦਾ ਹੈ। ਇਹਦੇ ਨਾਲ ਹੀ ਆਪ ਦੇਖ ਸਕਦੇ ਹੋ ਕਿ ਗਰਮ ਕੱਪੜਿਆਂ ਦਾ ਸਟਾਲ ਉਹ ਵੀ ਲਗਾਇਆ ਗਿਆ, ਕਿਉਂਕਿ ਠੰਡ ਬਹੁਤ ਹੈਗੀ ਹੈ। ਜਿਹੜੇ ਜ਼ਰੂਰਤਮੰਦ ਲੋਕ ਹੈਗੇ ਆਪਣੇ ਕੰਮਾਂ ਕਾਰਾਂ ਤੇ ਪਾਉਣ ਵਾਸਤੇ ਕੱਪੜੇ ਇੱਥੋਂ ਲੈ ਜਾਂਦੇ ਨੇ ਤੇ ਆਪਣਾ ਅ, ਗੁਜ਼ਾਰਾ ਕਰਦੇ ਨੇ। ਤੇ ਇਸੇ ਤਰ੍ਹਾਂ ਹੀ ਇਹਦੇ ਨਾਲ ਹੀ ਅਸੀਂ ਦਵਾਈਆਂ ਦੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ ਸਹਾਰਾ ਕਲੱਬ ਵੱਲੋਂ। ਇਹ ਦੇਖੋ, ਜਿਸ ਤਰ੍ਹਾਂ ਕਿ ਪਹਿਲਾਂ ਸਾਨੂੰ ਲੋਕਾਂ ਦੀ ਡਿਮਾਂਡ ਦੇ ਉੱਤੇ ਇਹ ਸ਼ੁਰੂ ਕੀਤਾ ਗਿਆ, ਪਿਛਲੇ ਸਾਲ ਦਾ ਸ਼ੁਰੂ ਕੀਤਾ ਗਿਆ, ਕਿਉਂਕਿ ਕਈ ਵਾਰ ਜਿਸ ਤਰ੍ਹਾਂ ਤੋਂ ਸੰਘਣੀ ਧੁੰਦ ਹੋਣ ਕਾਰਨ ਕ- ਕਿਸੇ ਨੂੰ ਦਿਖਣਾ ਨਹੀਂ, ਅ, ਕੋਈ ਐਕਸੀਡੈਂਟ ਹੋ ਜਾਂਦਾ, ਸੱਟ ਲੱਗ ਜਾਂਦੀ ਹੈ, ਜਾਂ ਕੋਈ ਮਰੀਜ਼ ਆਉਂਦਾ ਜਿਸ ਨੂੰ ਖਾਂਸੀ ਹੈ, ਅੱਜ ਕੱਲ੍ਹ ਦਿਨ ਖਾਂਸੀ ਦੇ ਨੇ, ਜਾਂ ਹੋਰ ਬੁਖਾਰ ਚੜ੍ਹ ਜਾਂਦਾ ਹੈ, ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਪ੍ਰਧਾਨ ਜਤਿੰਦਰ ਕਾਲ ਜੀ ਨੇ ਡਾਕਟਰ ਧਰਮਿੰਦਰ ਜੀ, ਡਾਕਟਰ ਰਜਿੰਦਰ ਜੀ ਅਤੇ ਨਾਲ ਉਹ ਪੂਰੀ ਟੀਮ ਦੇ ਨਾਲ ਇੱਥੇ ਆਏ ਦੇ ਨੇ।
ਭਾਈ ਥੋੜ੍ਹਾ ਥੱਲੇ ਕਰਿਓ।
ਉਹ ਜਿਹੜੇ ਵੀ ਮਰੀਜ਼ ਆਉਂਦੇ ਆ, ਉਹਨਾਂ ਉਹਨਾਂ ਦੀ ਉਹ ਉਹਨਾਂ ਕੋਲ ਪੁੱਛ ਕੇ ਤੇ ਉਹਨਾਂ ਨੂੰ ਫਸਟ ਏਡ ਦੇ ਕੇ ਤੇ ਜੋ ਵੀ ਦਵਾਈਆਂ ਉਹ ਦਿੰਦੇ ਨੇ। ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਤੁਹਾਡਾ?
ਅਸ਼ੋਕ ਲੋਨਾ, ਸਹਾਰਾ ਕਲੱਬ ਤੋਂ। ਨਮਸਕਾਰ ਜੀ।
ਸਰ, ਅੱਜ ਤੁਸੀਂ ਸਵੇਰੇ ਸਵੇਰੇ ਕੀ ਕੀ ਲਗਾਇਆ ਤੇ ਕਿਉਂ ਲਗਾਇਆ ਗਿਆ ਹੈ?
ਸਹਾਰਾ ਕਲੱਬ ਵੱਲੋਂ ਪਿਛਲੇ ਕਾਫੀ ਸਮੇਂ ਤੋਂ, ਕਾਫੀ ਸਾਲਾਂ ਤੋਂ ਇੱਥੇ ਚਾਹ ਦਾ ਲੰਗਰ ਲਗਾਇਆ ਜਾ ਰਿਹਾ ਹੈ ਔਰ ਨਾਲ ਕੱਪੜਿਆਂ ਦਾ ਵੀ ਲੰਗਰ ਲੱਗਿਆ ਹੋਇਆ ਹੈ ਔਰ ਨਾਲ ਅਸੀਂ ਇੱਕ ਮੈਡੀਕਲ ਸਟੋਰ ਵੀ ਖੋਲ੍ਹਿਆ ਹੋਇਆ, ਜਿਹੜਾ ਕਿ ਦਵਾਈਆਂ, ਕਿਸੇ ਦੇ ਮਲ੍ਹਮ ਪੱਟੀ ਵਗੈਰਾ ਕਰਨੀ ਹੈ, ਉਹ ਵੀ ਅਸੀਂ ਕਰ ਰਹੇ ਹਾਂ।
ਥੋੜਾ ਥੱਲੇ ਕਰਿਓ।
ਸਾਡੇ ਡਾਕਟਰ ਸਾਹਿਬ ਆਏ ਹੋਏ ਨੇ ਜਿਹੜੇ ਸਹਿਯੋਗ ਕਰ ਰਹੇ ਨੇ ਔਰ ਸਾਡੇ ਕਾਫੀ ਸਹਾਰਾ ਕਲੱਬ ਦੇ ਜੋ ਮੈਂਬਰ ਨੇ, ਸਵੇਰੇ ਪੰਜ ਵਜੇ ਆ ਜਾਂਦੇ ਨੇ, ਆ ਕੇ ਚਾਹ ਪਾਣੀ ਦਾ ਕੰਮ ਸਾਰਾ ਤਿਆਰ ਕਰਦੇ ਨੇ। ਉਸ ਤੋਂ ਬਾਅਦ ਛੇ ਵਜੇ ਅਸੀਂ ਅਰਦਾਸ ਕਰਕੇ, ਪਰਮਾਤਮਾ ਦਾ ਨਾਮ ਲੈ ਕੇ ਚਾਹ ਦੇ ਲੰਗਰ ਦੀ ਸ਼ੁਰੂਆਤ ਕਰ ਦਿੰਦੇ ਹਾਂ ਔਰ ਅਸੀਂ ਰੈਗੂਲਰ ਅਸੀਂ ਕੱਪੜੇ ਵੀ ਜਿਹੜੇ ਨੇ ਉਹਦਾ ਵੀ ਲੰਗਰ ਲਗਾ ਰਹੇ ਹਾਂ। ਔਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਕਿ ਸਹਾਰਾ ਕਲੱਬ ਦਾ ਸਹਿਯੋਗ ਕਰੋ, ਸਾਡੇ ਨਾਲ ਆਓ। ਅਗਰ ਕਿਸੇ ਨੇ ਕੋਈ ਆਪਣਾ ਜਨਮ ਦਿਨ ਜਾਂ ਕੋਈ ਮੈਰਿਜ ਐਨੀਵਰਸਰੀ ਮਨਾਉਣੀ ਹੈ, ਸਾਡੇ ਨਾਲ ਆ ਕੇ ਮਨਾਏ। ਅਸੀਂ ਬੜੇ ਸੋਹਣੇ ਤਰੀਕੇ ਨਾਲ ਉਹਦੀ ਮੈਰਿਜ ਐਨੀਵਰਸਰੀ ਮਨਾਵਾਂਗੇ ਔਰ ਸਾਡੇ ਨਾਲ ਸੇਵਾ 'ਚ ਸਹਿਯੋਗ ਕਰੇ, ਸੇਵਾ 'ਚ ਯੋਗਦਾਨ ਦੇਵੇ ਤਾਂ ਕਿ ਸਹਾਰਾ ਕਲੱਬ ਹੋਰ ਤਰੱਕੀ ਕਰ ਸਕੇ ਔਰ ਸ਼ਹਿਰ ਨੂੰ ਹੋਰ ਸੁਵਿਧਾਵਾਂ ਦੇ ਸਕੇ। ਧੰਨਵਾਦ।
ਬਾਬਾ, ਕੀ ਨਾਮ ਤੁਹਾਡਾ?
ਕਸ਼ਮੀਰ ਸਿੰਘ।
ਕੀ ਕੰਮ ਕਰਦੇ ਹੋ?
ਮੈਂ ਰਸਕਾ ਚਲਾਉਂਦਾ ਹਾਂ ਔਰ ਲੱਖ ਦੌੜੇ ਵੇਚ ਦਿੰਦਾ।
ਕਿੱਦਾਂ ਲੱਗਣ ਡਿਆ ਅੱਜ ਇਹਨਾਂ ਦਾ ਉਪਰਾਲਾ ਜਿਹੜਾ?
ਇਹ ਤਾਂ ਮੈਨੂੰ ਮੇਰੀ ਤਾਂ ਉਮਰ ਹੀ ਲੰਘ ਗਈ, ਇਹਨਾਂ ਦਾ ਉਪਰਾਲਾ ਬਹੁਤਾ ਵਧੀਆ ਵਾ। ਜਿਹੜਾ
ਅੱਜ ਕੀ ਲੈਣ ਆਏ?
ਇਹ ਸਭ ਗਰੀਬ ਲੀੜਾ ਕੱਪੜਾ।
ਬਾਬਾ ਜੀ, ਤੇ ਲੋਕੀ ਸਾਰੇ ਰਜ਼ਾਈਆਂ 'ਚ ਬੜੇ ਨੇ, ਸੰਸਥਾ ਆਣ ਕੇ ਸੇਵਾ ਕਰਦੀ ਹੈ, ਕਿੱਦਾਂ ਲੱਗਦਾ?
ਇਹ ਬਹੁਤ ਵਧੀਆ।
ਉਹ ਵੀ ਦੱਸ ਦਿਓ।
ਕੀ ਕਹਿਣਾ ਚਾਹੁੰਦੇ ਤੇ ਜੋ ਆਪਣੇ ਜੀ?
ਮੈਂ ਤੇ ਇੱਕ ਇਹੋ ਕਹਿਣਾ ਚਾਹੁੰਦਾ ਵੀ ਜਿੱਦਾਂ ਇਹ ਸੇਵਾ ਕਰਦੇ ਨੇ ਸੰਗਤ ਦੀ, ਏਦਾਂ ਹੀ ਕਰਦੀ ਰਹੇ ਤੇ ਬਹੁਤ ਵਧੀਆ ਹੈ ਇਹਨਾਂ ਦਾ ਉਪਰਾਲਾ।
ਕੀ ਕੀ ਦੇ ਰਹੇ ਇੱਥੇ?
ਇੱਥੇ ਲੀੜਾ ਕੱਪੜਾ, ਰੋਟੀ ਪਾਣੀ, ਦਵਾਈਆਂ ਤੱਕ ਸਭ ਕੁਝ ਦੇ ਰਹੇ ਨੇ।
ਕਿੰਨੇ ਵਜੇ?
ਇਹ ਤੇ ਫੇਰ ਤੇ ਰੋਜ਼ ਹੀ ਆ ਜਾਂਦੇ ਨੇ ਮਾਸਟਰ ਹੋਣੀ।
ਭੈਣ ਜੀ, ਕੀ ਨਾਮ ਤੁਹਾਡਾ?
सोनिया देवी।
सोनिया देवी जी, आप क्या काम करते हो?
हम सब्जी चुनने आते हैं, मज, मजदूर है।
कैसा लग रहा है आपको?
अच्छा लग रहा है।
एक संस्था जो सुबह को सभी लोग रजाई में पड़ते हैं और सेवा कर रहे हैं, ये संस्था वाले, कैसा?
अच्छा लग रहा है।
आपने क्या लिया?
मैंने एक को कपड़ा लिया।
तो आप
बच्चों वास्ते नहीं मिला, अपने वास्ते मिल गया।
ਸੁਣਿਆ ਸੀ ਸੰਸਥਾ ਦੇ ਜਿਹੜੇ ਪ੍ਰਧਾਨ ਆ ਸਰਪੰਚ ਸਾਹਿਬ, ਉਹਨਾਂ ਨਾਲ ਗੱਲ ਵੀ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਸੇਵਾ ਕਰਨ ਦੇ ਨਾਲ ਇੰਨਾ ਸਕੂਨ ਮਨ ਨੂੰ ਮਿਲਦਾ। ਉਹ ਅਸੀਸਾਂ ਜਿਹੜੇ ਲੋਕ ਜਿਹੜੇ ਸਿਰ ਸਿਰੇ ਲੋਕੀ ਜਿਹੜੇ ਹੁੰਦੇ ਆ, ਕੱਪੜੇ ਲੈ ਕੇ ਜਾਂਦੇ, ਦਵਾਈਆਂ ਲੈਂਦੇ ਔਰ ਉਹਨਾਂ ਦੇ ਮੂੰਹੋਂ ਜਿਹੜੀ ਅਸੀਸਾਂ ਨਿਕਲਦੀਆਂ, ਉਹੀ ਸਾਡੇ ਵਾਸਤੇ ਦੁਆਵਾਂ। ਮੈਂ ਬਟਾਲਾ ਤੋਂ ਵਿੱਕੀ ਮਲਿਕ, ਦਾਨ ਮਿਰਚਾਂ।